ਬਣਿਆ ਰਹੇ। ਆਪਣੇ ਇਸ ਨਾਚੀਜ਼ ਸੇਵਕ ਉੱਤੇ ਮਿਹਰ ਕਰਕੇ ਮੇਰਾ ਇਹ ਮਨੋਰਥ ਪੂਰਾ ਕਰੋ, ਮੇਰੀ ਇਹ ਲੋੜ ਪੂਰੀ ਕਰੋ। ਤਨ ਧਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵੱਸ ਕਿਛ ਨਾਹਿ। ਹੁਣ ਜੇ ਕੋਈ ਮਨੁੱਖ ਕਹਿੰਦਾ ਵੀ ਮੈਂ ਹੀ ਸਭ ਕੁਛ ਹਾਂ, ਬਹੁਤ ਸਾਰੇ ਕਹਿਣ ਵਾਲੇ ਨੇ, ਲੋਕ ਬੜੇ ਕਹਿੰਦੇ ਨੇ ਵੀ ਜੋ ਕੁਛ ਕਰਦਾ ਇਨਸਾਨ ਹੀ ਕਰਦਾ, ਬੰਦਾ ਹੀ ਕਰਦਾ। ਚਲੋ ਠੀਕ ਆ, ਮੰਨਦੇ ਹਾਂ ਗੱਲ ਵੀ ਜੋ ਕੁਛ ਕਰਦਾ ਬੰਦਾ ਹੀ ਕਰਦਾ, ਮੰਨ ਲੈਂਦੇ ਹਾਂ, ਇੱਥੇ ਮੰਨਾਂਗੇ ਵੀ ਚੰਗੇ ਮਾੜੇ ਕਰਮ ਬੰਦਾ ਹੀ ਕਰਦਾ। ਪਰ ਕਰਦਾ ਤਾਂ ਤਾਂ ਹੀ ਆ ਨਾ ਜੇ ਉਹ ਪ੍ਰਭੂ ਪਰਮਾਤਮਾ ਅੰਦਰ ਵਸ ਰਿਹਾ ਤੇ ਜੋਤ ਜਗ ਰਹੀ ਆ ਤੇ ਸਰੀਰ ਚੱਲ ਰਿਹਾ। ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਇਹ ਸਰੀਰ ਚੱਲਦਾ ਹੈ, ਤਾਂ ਹੀ ਚੰਗੇ ਕੰਮ ਕਰਦਾ। ਦੂਜਾ ਪੱਖ ਵੀ ਆਪਾਂ ਨਾਲ ਕਹਿ ਲੈਂਦੇ ਵੀ ਮਾੜੇ ਵੀ ਤਾਂ ਹੀ ਕਰਦਾ, ਕਿਉਂਕਿ ਅੰਦਰ ਤਾਕਤ ਤਾਂ ਉਸ ਪ੍ਰਭੂ ਪਰਮਾਤਮਾ ਦੀ ਕੋਈ ਵਰਤ ਰਹੀ ਆ ਨਾ। ਇੱਥੇ ਵੀ ਇਹੀ ਲਿਖਿਆ, ਮਹਾਰਾਜ ਕਹਿੰਦੇ, ਤਨ ਧਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵੱਸ ਕਿਛ ਨਾਹਿ। ਹੁਣ ਦੂਜਾ ਪੱਖ ਨਾ ਲੈ ਲਿਓ ਵੀ ਆਪਣੇ ਤਾਂ ਵੱਸ ਹੀ ਕੁਛ ਨਹੀਂ, ਜੋ ਚੰਗੇ ਮਾੜੇ ਕਰੀ ਜਾਂਦਾ ਤਾਂ ਵੀ ਕੋਈ ਨਹੀਂ, ਆਪਣੇ ਕਿਹੜਾ ਵੱਸ ਆ। ਪਰ ਗੁਰੂ ਦੇ ਗਿਆਨ ਦੀ ਨੱਥ ਪਾ ਕੇ ਆਪਾਂ ਉੱਧਰੋਂ ਆਪਣੇ ਮਨ ਨੂੰ ਰੋਕਣਾ ਮਾੜਿਆਂ ਕੰਮਾਂ ਤੋਂ। ਮਹਾਰਾਜ ਨੇ ਇੱਥੇ ਦੱਸਿਆ, ਤਨ ਧਨ ਤੇਰਾ ਤੂੰ ਪ੍ਰਭ ਮੇਰਾ, ਹਮਰੇ ਵੱਸ ਕਿਛ ਨਾਹੀ। ਹੇ ਪ੍ਰਭੂ, ਇਹ ਮੇਰਾ ਸਰੀਰ, ਮੇਰਾ ਇਹ ਤਨ ਧਨ ਸਭ ਕੁਛ ਤੇਰਾ ਹੈ, ਤੇਰਾ ਹੀ ਦਿੱਤਾ ਹੋਇਆ ਹੈ, ਤੂੰ ਹੀ ਮੇਰਾ ਮਾਲਕ ਹੈ। ਅਸੀਂ ਜੀਵ ਆਪਣੇ ਉੱਦਮ ਨਾਲ ਤੇਰਾ ਨਾਮ ਜਪਣ ਜੋਗੇ ਵੀ ਨਹੀਂ ਹਾਂ, ਸਾਡੇ ਵੱਸ ਵਿੱਚ ਕੁਝ ਵੀ ਨਹੀਂ ਹੈ। ਜਿਉਂ ਜਿਉਂ ਰਾਖੇ ਤਿਉਂ ਤਿਉਂ ਰਹਿਣਾ, ਤੇਰਾ ਦੀਆ ਖਾਈ। ਤੂੰ ਸਾਨੂੰ ਜੀਵਾਂ ਨੂੰ ਜਿਸ ਜਿਸ ਹਾਲ ਵਿੱਚ ਰੱਖਦਾ ਹੈ, ਉਸੇ ਤਰ੍ਹਾਂ ਹੀ ਅਸੀਂ ਜੀਵਨ ਬਿਤਾਉਂਦੇ ਹਾਂ। ਅਸੀਂ ਤੇਰਾ ਹੀ ਦਿੱਤਾ ਹੋਇਆ ਹਰੇਕ ਪਦਾਰਥ ਖਾਂਦੇ ਹਾਂ। ਜਨਮ ਜਨਮ ਕੇ ਕਿਲਬਿਖ ਕਾਟੇ, ਮੰਜਨ ਹਰ ਜਨ ਧੂਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪ੍ਰਮਾਤਮਾ ਦੇ ਸੇਵਕਾਂ ਦੇ ਚਰਨਾਂ ਦੀ ਧੂੜ ਵਿੱਚ ਕੀਤਾ ਹੋਇਆ ਇਸ਼ਨਾਨ ਮਨੁੱਖ ਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਦੂਰ ਕਰ ਦਿੰਦਾ ਹੈ। ਪਰਮਾਤਮਾ ਦੇ ਸੇਵਕ ਕਿਹੜੇ ਹਨ? ਜਿਨ੍ਹਾਂ ਦੀ ਬਾਣੀ ਸੁਣ ਪੜ੍ਹ ਰਹੇ ਹਾਂ ਆਪਾਂ। 35 ਮਹਾਂਪੁਰਖਾਂ ਦੀ ਹਜ਼ੂਰੀ 'ਚ ਬੈਠੇ ਹਾਂ ਆਪਾਂ ਇਸ ਟਾਈਮ ਜੀ। ਇਹ 35 ਮਹਾਂਪੁਰਖਾਂ ਦੇ ਬਚਨਾਂ ਨਾਲ ਜੁੜ ਜਾਈਏ ਬਸ, ਇਹ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਜੁੜਿਆ ਜਾਂਦਾ ਤੇ ਇਹਨਾਂ ਨੇ ਪ੍ਰਭੂ ਪਰਮਾਤਮਾ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਦੇਣਾ ਜੀਵ ਨੂੰ।
ਭਏ ਭਗਤ ਭਰਮ ਭਉ ਨਾਸੈ, ਹਰਿ ਨਾਨਕ ਸਦਾ ਹਜੂਰ। ਪੂਰੀ ਪੰਕਤੀ ਬੋਲਦੇ ਹਾਂ ਜੀ। ਜਨਮ ਜਨਮ ਕੇ ਕਿਲਬਿਖ ਕਾਟੇ, ਮੰਜਨ ਹਰਿ ਜਨ ਧੂਰ। ਭਏ ਭਗਤ ਭਰਮ ਭਉ ਨਾਸੇ, ਹਰਿ ਨਾਨਕ ਸਦਾ ਹਜੂਰ। ਪਰਮਾਤਮਾ ਦੇ ਸੇਵਕਾਂ ਦੇ ਚਰਨਾਂ ਦੀ ਧੂੜ ਵਿੱਚ ਕੀਤਾ ਹੋਇਆ ਇਸ਼ਨਾਨ ਮਨੁੱਖ ਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪ ਦੂਰ ਕਰ ਦਿੰਦਾ ਹੈ। ਪ੍ਰਭੂ ਪ੍ਰੇਮ ਦੀ ਰਾਹੀਂ ਭਗਤੀ ਦੀ ਬਰਕਤ ਨਾਲ ਮਨੁੱਖ ਦਾ ਹਰੇਕ ਕਿਸਮ ਦਾ ਡਰ ਵਹਿਮ ਨਾਸ ਹੋ ਜਾਂਦਾ ਹੈ ਤੇ ਪ੍ਰਮਾਤਮਾ ਸਦਾ ਅੰਗ ਸੰਗ ਪ੍ਰਤੀਤ ਹੋਣ ਲੱਗ ਪੈਂਦਾ ਹੈ। ਕਿਉਂਕਿ ਮਨੁੱਖ ਮੋਹ ਮਾਇਆ ਦੀ ਨੀਂਦ ਵਿੱਚ ਸੁੱਤਾ ਹੋਇਆ ਨਾ, ਉਸ ਨੂੰ ਪ੍ਰਭੂ ਪਰਮਾਤਮਾ ਦਿਖਦਾ ਨਹੀਂ, ਜੀਵਾਂ ਵਿੱਚ ਵਸਦਾ। ਜਦੋਂ ਇਹ ਬਿਰਤੀ ਬਣੂਗੀ, ਗੁਰੂ ਦਾ ਗਿਆਨ ਪੱਲੇ ਆਏਗਾ, ਫਿਰ ਮਾਂ 'ਚ ਵੀ ਦਿਸੇਗਾ, ਪਿਓ 'ਚ ਵੀ ਦਿਸੇਗਾ, ਭੈਣਾਂ ਭਰਾਵਾਂ ਵਿੱਚ ਵੀ ਦਿਸੇਗਾ। ਜਿੰਨਾ ਚਿਰ ਉਹ ਨੀਂਦ ਪਈ ਹੋਈ ਆ ਸੁਰਤ ਤੇ, ਆਪਣੀ ਫੂੰ ਫਾਂ ਹੀ ਕਰਦਾ ਰਹਿੰਦਾ ਮਨੁੱਖ, ਬੀਬੀ ਆ ਚਾਹੇ ਭਾਈ ਆ, ਓਨਾ ਚਿਰ ਕਿਸੇ ਨਾਲ ਕੋਈ ਰਿਸ਼ਤਾ ਕਾਇਮ ਨਹੀਂ ਕਰਕੇ ਰੱਖਦਾ। ਬਸ ਆਪਦੀ ਆਕੜ 'ਚ ਹੀ, ਆਪਦੀ ਸਿਆਣਪ 'ਚ ਹੀ ਤੁਰਿਆ ਫਿਰਦਾ ਇਨਸਾਨ ਵੀ ਬਸ ਮੇਰੇ ਵਰਗਾ ਕੌਣ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ। ਅਗਮ ਅਗੋਚਰ ਦਰਸ ਤੇਰਾ, ਸੋ ਪਾਏ ਜਿਸ ਮਸਤਕ ਭਾਗ। ਇਹ ਪਾਵਨ ਪਵਿੱਤਰ ਅੰਗ 406 ਤੇ ਸੁਭਾਇਮਾਨ ਆ ਜੀ। ਮਹਾਰਾਜ ਕਹਿੰਦੇ, ਹੇ ਅਪਹੁੰਚ ਪ੍ਰਭੂ, ਵੀ ਤੇਰੇ ਤੱਕ ਪਹੁੰਚ ਨਹੀਂ ਕੀਤੀ ਜਾ ਸਕਦੀ ਆ ਸਰੀਰ ਕਰਕੇ। ਤੂੰ ਮਨੁੱਖਾਂ ਦੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਤੇਰਾ ਦਰਸ਼ਨ ਉਹੀ ਮਨੁੱਖ ਕਰਦਾ ਹੈ ਜਿਸ ਦੇ ਮੱਥੇ ਉੱਤੇ ਕਿਸਮਤ ਜਾਗ ਪੈਂਦੀ ਹੈ। ਕਿਸਮਤ ਜਾਗੇਗੀ ਕਦੋਂ? ਗੁਰੂ ਦੇ ਗਿਆਨ ਨਾਲ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਸਤਿਗੁਰ ਬਖਸ਼ਿਆ ਹਰਿ ਨਾਮ। ਜਿਸ ਮਨੁੱਖ ਉੱਤੇ ਕਿਰਪਾ ਦੇ ਘਰ ਪ੍ਰਮਾਤਮਾ ਨੇ ਕਿਰਪਾ ਦੀ ਨਿਗਾਹ ਕੀਤੀ, ਸਤਿਗੁਰੂ ਨੇ ਉਸ ਨੂੰ ਪ੍ਰਮਾਤਮਾ ਦੇ ਨਾਮ ਸਿਮਰਨ ਦੀ ਦਾਤ ਬਖਸ਼ ਦਿੱਤੀ। ਕਲਯੁਗ ਉਧਾਰਿਆ ਗੁਰਦੇਵ, ਕਲਯੁਗ ਉਧਾਰਿਆ ਗੁਰਦੇਵ। ਮਲ ਮੂਤ ਮੂੜ੍ਹ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਹੇ ਸਤਿਗੁਰੂ, ਤੂੰ ਤਾਂ ਕਲਯੁਗ ਨੂੰ ਵੀ ਬਚਾ ਲਿਆ ਹੈ, ਜਿਸ ਨੂੰ ਹੋਰ ਯੁੱਗਾਂ ਨਾਲੋਂ ਭੈੜਾ ਸਮਝਿਆ ਜਾਂਦਾ ਹੈ। ਦੇਖੋ, ਤੁਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਆਏ, ਸੱਚੇ ਪਾਤਸ਼ਾਹ ਆਏ ਤੇ ਕਲਯੁਗ ਨੂੰ ਵੀ ਬਚਾ ਲਿਆ। ਮਹਾਰਾਜ ਦੱਸਦੇ ਨੇ ਇੱਥੇ, ਕਲਯੁਗ ਉਧਾਰਿਆ ਗੁਰਦੇਵ, ਗੁਰੂਦੇਵ ਨੇ, ਗੁਰੂ ਜੀ ਨੇ ਕਲਯੁਗ ਨੂੰ ਵੀ ਬਚਾ ਲਿਆ ਹੈ, ਜਿਸ ਨੂੰ ਹੋਰ ਯੁੱਗਾਂ ਨਾਲੋਂ ਭੈੜਾ ਸਮਝਿਆ ਜਾਂਦਾ ਹੈ। ਸਤਯੁਗ, ਦੁਆਪਰ, ਤ੍ਰੇਤਾ, ਇਹ ਚਾਰ ਯੁੱਗਾਂ ਦੀ ਵੰਡ ਆ ਨਾ, ਚਾਰ ਯੁੱਗ ਕਰਕੇ ਮੰਨਿਆ ਜਾਂਦਾ ਸੰਸਾਰ ਨੂੰ। ਤੇ ਤਿੰਨਾਂ ਯੁੱਗਾਂ ਨਾਲੋਂ ਭੈੜਾ ਸਮਝਿਆ ਜਾਂਦਾ ਕਲਯੁਗ ਨੂੰ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਸਤਿਗੁਰੂ, ਤੂੰ ਤਾਂ ਕਲਯੁਗ ਨੂੰ ਵੀ ਬਚਾ ਲਿਆ, ਜਿਸ ਨੂੰ ਹੋਰ ਯੁੱਗਾਂ ਨਾਲੋਂ ਭੈੜਾ ਸਮਝਿਆ ਜਾਂਦਾ ਹੈ। ਜਿਸ ਦੇ ਵਿੱਚ ਬਾਕੀ ਇੱਕ ਗੱਲ ਹੋਰ ਕਰ ਲਈਏ, ਕਲਯੁਗ ਬਾਹਰ ਕਿਤੇ ਨਹੀਂ ਜੀ ਆਇਆ, ਕਲਯੁਗ ਮਨੁੱਖ ਦੇ ਅੰਦਰ ਹੀ ਹੁੰਦਾ। ਉਹ ਵਿਕਾਰੀ ਬਿਰਤੀ ਵਾਲਿਆਂ ਦੇ ਅੰਦਰ ਕਲਯੁਗ ਪ੍ਰਗਟ ਹੋ ਜਾਂਦਾ। ਜਿਹੜੇ ਇਮਾਨਦਾਰ ਹੈ, ਸਹਿਣਸ਼ੀਲਤਾ ਵਾਲੇ ਆ, ਠੰਡੇ ਸੁਭਾਅ ਵਾਲੇ ਆ, ਤੇ ਪ੍ਰੇਮ ਰੱਖਣ ਵਾਲੇ ਆ, ਹਰੇਕ ਨਾਲ, ਕੁਦਰਤ ਨਾਲ ਪਿਆਰ ਕਰਨ ਵਾਲੇ, ਉਹਨਾਂ ਦੇ ਕੋਲੇ ਕਲਯੁਗ ਨਹੀਂ ਹੈ। ਇਹ ਧਿਆਨ 'ਚ ਰੱਖਿਓ ਗੱਲ, ਕਲਯੁਗ ਬਾਹਰ ਹੀ ਨਹੀਂ ਕਿਤੇ ਆਇਆ। ਕਿਉਂਕਿ ਜੋ ਸਤਯੁਗ ਦੇ ਵਿੱਚ ਸੂਰਜ ਚੰਦ ਸੀਗੇ, ਤਾਰੇ ਸੀ, ਉਹ ਹੁਣ ਵੀ ਹੈਗੇ ਨੇ। ਹਵਾ ਪਾਣੀ ਉਦੋਂ ਵੀ ਸੀ, ਹੁਣ ਵੀ ਹੈਗਾ। ਧਰਤੀ ਅਸਮਾਨ ਉਦੋਂ ਵੀ ਸੀਗਾ, ਹੁਣ ਵੀ ਹੈਗਾ। ਇਨਸਾਨ ਇਸੇ ਤਰ੍ਹਾਂ ਦੇ ਉਦੋਂ ਸੀ ਤੇ ਉਸੇ ਤਰ੍ਹਾਂ ਦੇ ਹੁਣ। ਬਾਹਰ ਕਲਯੁਗ ਕਿਤੇ ਨਹੀਂ ਆਉਂਦਾ, ਗੁਰਬਾਣੀ ਦਾ ਫੈਸਲਾ ਜੀ ਇਹ। ਇਹ ਤਾਂ ਮਹਾਰਾਜ ਨੇ ਹਿੰਟ ਦੱਸਿਆ ਵਾ ਵੀ ਜੇ ਚਾਰ ਯੁੱਗਾਂ ਨੂੰ ਮੰਨਦੇ ਆ ਤੇ ਕਲਯੁਗ ਨੂੰ ਮਾੜਾ ਸਮਝਦੇ ਆ, ਚੌਥੇ ਯੁੱਗ ਨੂੰ ਇਸ ਨੂੰ, ਤਾਂ ਸਤਿਗੁਰੂ ਨੇ ਇਹਦਾ ਵੀ ਭਲਾ ਕੀਤਾ। ਮਲ ਮੂਤ ਮੂੜ੍ਹ ਜੇ ਮੁਗਧ ਹੋਤੇ, ਸਭ ਲੱਗੇ ਤੇਰੀ ਸੇਵ। ਕਲਯੁਗ ਦੇ ਵਿੱਚ ਵੀ ਜਿਹੜੇ ਵੀ ਪਹਿਲਾਂ ਗੰਦੇ ਤੇ ਮੂਰਖ ਸਨ, ਉਹ ਸਾਰੇ ਤੇਰੀ ਸੇਵਾ ਵਿੱਚ ਆ ਲੱਗੇ ਹਨ। ਤੇਰੀ ਦੱਸੀ ਪ੍ਰਭੂ ਦੀ ਸੇਵਾ ਭਗਤੀ ਕਰਨ ਲੱਗ ਪਏ ਹਨ। ਬਚਾ ਲਿਆ ਨਾ ਕਲਯੁਗ ਤੋਂ। ਮਹਾਰਾਜ ਕਹਿੰਦੇ ਨੇ, ਕਲਯੁਗ ਨੂੰ ਵੀ ਬਚਾ ਲਿਆ ਸਤਿਗੁਰੂ ਤੁਸੀਂ ਤਾਂ ਕਿਰਪਾ ਕਰਕੇ। ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮੈਂ ਰਿਹਾ ਸਮਾਏ। ਹੇ ਪ੍ਰਭੂ, ਤੂੰ ਆਪ ਸਾਰੀ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ, ਤੂੰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਆਸਰਾ ਦੇਣ ਵਾਲਾ ਹੈ, ਆਪ ਹੀ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਵਿੱਚੇ ਹੀ ਵਸ ਰਿਹਾ, ਵੱਖਰਾ ਵੀ ਹੈ ਨਹੀਂ ਕਿਤੇ ਕੋਈ ਵੱਖਰਾ ਕਿਤੇ ਬੈਠਾ। ਇਹ ਵੀ ਆਪਾਂ ਧਿਆਨ ਦੇਣਾ, ਵੱਖਰਾ ਕਿਤੇ ਨਹੀਂ ਬੈਠਾ ਪ੍ਰਭੂ ਪਰਮਾਤਮਾ। ਜੇ ਕੋਈ ਤੁਰਿਆ ਫਿਰਦਾ ਵੀ, ਕੋਈ ਪਹਾੜਾਂ 'ਚ ਭਾਲਦਾ ਫਿਰਦਾ, ਕੋਈ ਜੰਗਲਾਂ 'ਚ ਭਾਲਦਾ ਫਿਰਦਾ, ਬਾਹਰ ਕਿਤੇ ਨਹੀਂ ਬੈਠਾ ਪ੍ਰਭੂ ਪਰਮਾਤਮਾ, ਸ੍ਰਿਸ਼ਟੀ ਦੇ ਵਿੱਚ ਹੀ ਆ। ਤੂੰ ਸ੍ਰਿਸ਼ਟੀ ਦਾ ਪਾਰਟ ਹੈ, ਤੇਰੇ ਅੰਦਰ ਵੀ ਹੈ ਉਹ ਪ੍ਰਭੂ ਪਰਮਾਤਮਾ। ਮਨ ਮੈਂ ਖੋਜ ਖੋਜ, ਇਸ ਤਰ੍ਹਾਂ ਪੰਕਤੀ ਆਉਂਦੀ ਆ, ਪ੍ਰਭੂ ਪਰਮਾਤਮਾ ਨੂੰ ਆਪਦੇ ਮਨ ਅੰਦਰੋਂ ਹੀ ਖੋਜਣਾ, ਉਹਨੂੰ ਲੱਭਣਾ। ਧਰਮ ਰਾਜਾ ਬਿਸਮਾਦ ਹੋਆ, ਸਭ ਪਈ ਪੈਰੀ ਆਏ। ਹੇ ਪ੍ਰਭੂ ਪਰਮਾਤਮਾ ਜੀ, ਆਪ ਸਾਰੀ ਸ੍ਰਿਸ਼ਟੀ ਦਾ ਪੈਦਾ ਕਰਨ ਵਾਲਾ ਹੈ ਤੇ ਤੂੰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਆਸਰਾ ਦੇਣ ਵਾਲਾ ਹੈ। ਤੂੰ ਆਪੇ ਹੀ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ। ਫਿਰ ਕੋਈ ਯੁੱਗ ਚੰਗਾ ਕਿਵੇਂ ਤੇ ਕੋਈ ਯੁੱਗ ਮਾੜਾ ਕਿਵੇਂ? ਭਾਵੇਂ ਇਸ ਕਲਯੁੱਗ ਨੂੰ ਚੌਹਾਂ ਯੁੱਗਾਂ ਵਿੱਚੋਂ ਭੈੜਾ ਕਿਹਾ ਜਾਂਦਾ ਹੈ, ਫਿਰ ਵੀ ਧਰਮ ਰਾਜ ਹੈਰਾਨ ਹੋ ਰਿਹਾ ਹੈ ਕਿ ਗੁਰੂ ਦੀ ਕਿਰਪਾ ਨਾਲ ਵਿਕਾਰਾਂ ਵੱਲੋਂ ਹਟ ਕੇ ਸਾਰੀ ਲੁਕਾਈ ਤੇਰੀ ਚਰਨੀਂ ਲੱਗ ਰਹੀ ਹੈ। ਸੋ ਜੇ ਪੁਰਾਣੇ ਖਿਆਲਾਂ ਵੱਲ ਜਾਈਏ ਤਾਂ ਵੀ ਇਹ ਕਲਯੁੱਗ ਮਾੜਾ ਯੁੱਗ ਨਹੀਂ ਤੇ ਇਹ ਯੁੱਗ ਜੀਵਾਂ ਨੂੰ ਮੰਦ ਕਰਮਾਂ ਵੱਲ ਨਹੀਂ ਪ੍ਰੇਰਦਾ। ਜੇ ਯੁੱਗ ਨੂੰ ਮਾੜਾ ਕਹਿੰਦੇ, ਯੁੱਗ ਨਹੀਂ ਪ੍ਰੇਰਦਾ, ਯੁੱਗ ਨਹੀਂ ਮਾੜੇ ਕਰਮਾਂ ਵੱਲ ਲਿਜਾਂਦਾ। ਮਨੁੱਖ, ਤੇਰੀ ਮਾੜੀ ਬਿਰਤੀ ਤੈਨੂੰ ਤੰਗ ਕਰ ਰਹੀ ਹੈ, ਤੈਨੂੰ ਤੇਰੀ ਮਾੜੀ ਬਿਰਤੀ ਮਾੜੇ ਕੰਮਾਂ ਵੱਲ ਤੈਨੂੰ ਲਿਜਾ ਰਹੀ ਹੈ, ਮਾੜੇ ਕੰਮਾਂ ਵੱਲ। ਅਗਲੇ 'ਚ ਦੱਸਦੇ ਨੇ ਮਹਾਰਾਜ, ਸਤਜੁਗ ਤ੍ਰੇਤਾ ਦੁਆਪਰ ਭਣੀਏ। ਸਤਜੁਗ, ਤ੍ਰੇਤਾ ਤੇ ਦੁਆਪਰ ਤਿੰਨ ਯੁੱਗਾਂ ਦੇ ਨਾਂ ਆ, ਜਿਵੇਂ ਕਲਯੁੱਗ ਦਾ ਨਾਂ ਹੈ। ਸਤਜੁਗ, ਤ੍ਰੇਤਾ ਤੇ ਦੁਆਪਰ, ਇਹ ਵੀ ਤਿੰਨ ਯੁੱਗਾਂ ਦਾ ਨਾਂ ਹੈ। ਭਣੀਏ ਮਹਾਰਾਜ, ਕਲਯੁੱਗ ਊਤਮੋ ਜੁਗਾਂ ਮਾਹੇ। ਤਿੰਨਾਂ ਯੁੱਗਾਂ ਨਾਲੋਂ ਮਹਾਰਾਜ ਕਹਿੰਦੇ ਸਤਜੁਗ ਨੂੰ, ਤ੍ਰੇਤੇ ਨੂੰ, ਦੁਆਪਰ ਨੂੰ ਚੰਗਾ ਯੁੱਗ ਆਖਿਆ ਜਾਂਦਾ ਹੈ। ਪਰ ਪ੍ਰਤੱਖ ਦਿਸ ਰਿਹਾ ਹੈ ਕਿ ਸਗੋਂ ਕਲਯੁੱਗ ਸਾਰੇ ਯੁੱਗਾਂ ਵਿੱਚੋਂ ਸ੍ਰੇਸ਼ਟ ਹੈ, ਸਾਰਿਆਂ ਯੁੱਗਾਂ ਵਿੱਚੋਂ ਚੰਗਾ ਹੈ ਕਲਯੁੱਗ, ਮਹਾਰਾਜ ਤਾਂ ਕਹਿੰਦੇ। ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਮਹਾਰਾਜ ਕਹਿੰਦੇ ਜਿਹੜਾ ਵੀ ਮਨੁੱਖ ਜਿਹੋ ਜਿਹਾ ਕਰਮ ਕਰਦਾ, ਉਹੀ ਭੋਗਦਾ, ਉਹਦੀ ਥਾਂ ਤੇ ਕੋਈ ਹੋਰ ਨਹੀਂ ਪਕੜਿਆ ਜਾਂਦਾ। ਕੁਦਰਤ ਦੇ ਕਾਨੂੰਨ ਦੇ ਵਿੱਚ ਕੋਈ ਹੋਰ ਨਹੀਂ ਫਸਦਾ। ਜਿਹੜਾ ਜਿਹੋ ਜਿਹਾ ਕਰਮ ਕਰਦਾ, ਉਹੋ ਜਿਹਾ ਉਹਨੂੰ ਹੀ ਮਿਲਦਾ ਫਲ। ਮਹਾਰਾਜ ਨੇ ਇੱਥੇ ਦੱਸਿਆ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਕਿਉਂਕਿ ਇਸ ਯੁੱਗ ਵਿੱਚ ਜਿਹੜਾ ਹੱਥ ਕੋਈ ਕਰਮ ਕਰਦਾ ਹੈ, ਉਹੀ ਹੱਥ ਉਸ ਦਾ ਫਲ ਭੋਗਦਾ ਹੈ। ਕੋਈ ਮਨੁੱਖ ਕਿਸੇ ਹੋਰ ਮਨੁੱਖ ਦੇ ਥਾਂ ਵਿਕਾਰਾਂ ਦੇ ਕਾਰਨ ਫੜਿਆ ਨਹੀਂ ਜਾਂਦਾ। ਜਿਹੜਾ ਵਿਕਾਰ ਭੋਗਦਾ, ਵਿਕਾਰੀ ਹੈ, ਤੇ ਉਹੀ ਫੜਿਆ ਜਾਂਦਾ ਇੱਥੇ।
ਹੋਰ ਨਹੀਂ ਵੀ ਕੋਈ ਵਿਕਾਰ ਹੋਰ ਕਰੇ ਤੇ ਭੋਗੇ ਕੋਈ ਹੋਰ ਨਾ। ਜੈਸਾ ਬੀਜੇ ਸੋ ਲੂਣੇ ਕਰਮਾ ਸੰਦੜਾ ਖੇਤ। ਮਹਾਰਾਜ ਕਹਿੰਦੇ ਜਿਹੋ ਜਿਹਾ ਬੀਜੇਗਾ ਮਨਾ, ਉਹੋ ਜਿਹਾ ਹੀ ਵੱਢੇਗਾ। ਹਰ ਜੀਉ ਸੋਈ ਕਰੇ ਜੇ ਭਗਤ ਤੇਰੇ ਜਾਚੇ, ਇਹ ਤੇਰਾ ਬਿਰਦ। ਕੋਈ ਵੀ ਯੁੱਗ ਹੋਵੇ, ਤੂੰ ਆਪਣੇ ਭਗਤਾਂ ਦੀ ਲਾਜ ਰੱਖਦਾ ਆਇਆ ਹੈ। ਤੂੰ ਉਹੀ ਕੁਝ ਕਰਦਾ ਹੈ ਜੋ ਤੇਰੇ ਭਗਤ ਤੇਰੇ ਪਾਸੋਂ ਮੰਗਦੇ ਹਨ। ਇਹ ਤੇਰਾ ਮੁੱਢ ਕਦੀਮਾਂ ਦਾ ਸੁਭਾਅ ਹੈ। ਕਰ ਜੋੜ ਨਾਨਕ ਦਾਨ ਮੰਗੈ, ਆਪਣਿਆਂ ਸੰਤਾਂ ਦੇ ਹਰ ਦਰਸ। ਹੇ ਹਰੀ, ਤੇਰਾ ਦਾਸ ਨਾਨਕ ਵੀ ਆਪਣੇ ਦੋਵੇਂ ਹੱਥ ਜੋੜ ਕੇ ਤੇਰੇ ਦਰ ਤੋਂ ਦਾਨ ਮੰਗਦਾ ਹੈ ਕਿ ਨਾਨਕ ਨੂੰ ਆਪਣੇ ਸੰਤ ਜਨਾਂ ਦਾ ਦਰਸ਼ਨ ਦੇ, ਆਪਦੇ ਪਿਆਰਿਆਂ ਦਾ ਦਰਸ਼ਨ ਦੇ। ਰਾਗ ਆਸਾ ਮਹੱਲਾ ਪੰਜਵਾਂ ਘਰ 13ਵਾਂ। ਰਾਗ ਆਸਾ ਘਰ 13ਵਾਂ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਇੱਥੇ ਵੀ ਕਹਿੰਦੇ ਨੇ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਨਾਮ ਬਾਣੀ ਨਾਲ ਜੁੜਿਆ ਮਿਲਣਾ ਪ੍ਰਭੂ ਪਰਮਾਤਮਾ ਭਾਈ। ਕੋਈ ਬਣਿਆ ਬਣਾਇਆ ਨਹੀਂ ਰੱਬ ਮਿਲਣਾ ਹੁਣ, ਤੇ ਨਾ ਬਣੀ ਬਣਾਈ ਕੋਈ ਕਿਰਪਾ ਮਿਲਣੀ ਹੈ। ਕਿਰਪਾ ਤੈਨੂੰ ਪ੍ਰਾਪਤ ਕਰਨੀ ਪੈਣੀ ਆ ਗੁਰੂ ਦੇ ਬਚਨਾਂ ਤੇ ਚੱਲ ਕੇ, ਜਿਵੇਂ ਭੂਮੀਏ ਨੇ ਤਿੰਨ ਬਚਨ ਮੰਨ ਕੇ ਗੁਰੂ ਨਾਨਕ ਦੀ ਕਿਰਪਾ ਪ੍ਰਾਪਤ ਕਰ ਲਈ। ਮੰਗਿਆ ਸੀ ਨਾ ਭੂਮੀਆਂ ਨੇ, ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਦੋਂ ਗਏ ਭੂਮੀਏ ਕੋਲ, ਤੇ ਭੂਮੀਆ ਆਓ ਭਗਤ ਕਰਦਾ ਸੀ ਹਰੇਕ ਦੀ, ਰਾਹੀ ਦੀ, ਵੀ ਆਓ ਜੀ ਬੈਠੋ, ਪ੍ਰਸ਼ਾਦਾ ਪਾਣੀ ਛਕੋ, ਜਲ ਪਾਣੀ ਛਕਾਉਂਦਾ ਸੀ, ਪ੍ਰਸ਼ਾਦਾ ਪਾਣੀ ਛਕਾਉਂਦਾ ਸੀ, ਰਹਿਣ ਬਹਿਣ ਨੂੰ ਜਗ੍ਹਾ ਵੀ ਦਿੰਦਾ ਸੀ ਰਹਿਣ ਵਾਸਤੇ। ਜਦੋਂ ਭੂਮੀਏ ਨੇ ਜਲ ਪਾਣੀ ਪੁੱਛਿਆ ਤੇ ਮਹਾਰਾਜ ਨੇ ਨਾਂਹ ਕਰ ਦਿੱਤੀ। ਫਿਰ ਪ੍ਰਸ਼ਾਦੇ ਦੀ ਗੱਲ ਕਰ ਵੀ ਮਹਾਰਾਜ ਪ੍ਰਸ਼ਾਦਾ ਛਕੋਗੇ ਕਿ ਦੁੱਧ ਪਿਲਾਵਾਂ? ਤੇ ਗੁਰੂ ਨਾਨਕ ਸਾਹਿਬ ਨੇ ਬਚਨ ਕਰਤੇ ਵੀ ਭੂਮੀਆ ਕਰਦਾ ਕੰਮ ਕੀ ਕਰਦਾ? ਅੱਜ ਕੱਲ੍ਹ ਵਾਲੇ ਨਹੀਂ ਪੁੱਛਦੇ ਕੰਮ ਕੀ ਕਰਦਾ, ਅੱਜ ਕੱਲ੍ਹ ਵਾਲੇ ਤਾਂ ਦਰਸ਼ਨਾਂ ਲੈ ਕੇ ਚਲੋ ਅੱਗੇ। ਜਦੋਂ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਭੂਮੀਏ ਨੂੰ ਵੀ ਕੰਮ ਕੀ ਕਰਦਾ, ਭੂਮੀਏ ਨੇ ਸੱਚ ਬੋਲਤਾ ਵੀ ਮਹਾਰਾਜ ਮੈਂ ਤਾਂ ਚੋਰੀ ਕਰਦਾ, ਜੱਦੀਪੁਰ ਸੀ ਸਾਡਾ ਚੋਰੀ ਦਾ ਕੰਮ। ਮਹਾਰਾਜ ਕਹਿੰਦੇ ਫਿਰ ਚੋਰੀ ਛੱਡ ਦੇ। ਭੂਮੀਆ ਕਹਿੰਦਾ ਨਾ ਮਹਾਰਾਜ, ਮੈਂ ਚੋਰੀ ਨਹੀਂ ਛੱਡ ਸਕਦਾ।
ਫਿਰ ਉਹ ਭੂਮੀਆਂ ਨੂੰ ਕਹਿੰਦੇ ਵੀ ਸਾਡੇ ਬਚਨ ਮੰਨ ਲਾ ਭਾਈ। ਕਹਿੰਦਾ, ਹਾਂ ਜੀ, ਤੁਹਾਡੇ ਬਚਨ ਮੰਨ ਲੂੰਗਾ, ਪਰ ਮੈਂ ਚੋਰੀ ਨਹੀਂ ਛੱਡ ਸਕਦਾ। ਫਿਰ ਤਿੰਨ ਬਚਨ ਦਿੱਤੇ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਭੂਮੀਆਂ ਨੂੰ ਵੀ ਭੂਮੀਆਂ, ਇੱਕ ਤਾਂ ਗਰੀਬ ਮਾਰ ਨਾ ਕਰੀਂ, ਦੂਜਾ ਝੂਠ ਨਾ ਬੋਲੀਂ, ਤੀਜਾ ਨੂਣ ਖਾ ਕੇ ਵੀ ਹਰਾਮ ਨਾ ਕਰੀਂ ਕਿਸੇ ਦਾ। ਤਿੰਨੇ ਬਚਨਾਂ ਦੀ ਕਮਾਈ ਕੀਤੀ ਭੂਮੀਏ ਨੇ। ਆਪਾਂ ਸਾਖੀ ਬਹੁਤ ਵਾਰੀ ਸੁਣੀ ਹੈ। ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਗਈ। ਪਹਿਲਾਂ ਭੂਮੀਏ ਨੇ ਕਿਹਾ ਸੀ ਵੀ ਮਹਾਰਾਜ ਕਰ ਦਿਓ ਕਿਰਪਾ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਨਾ ਭਾਈ, ਬਣੀ ਬਣਾਈ ਕਿਰਪਾ ਨਹੀਂ ਸਾਡੇ ਕੋਲੇ ਹੈਗੀ। ਫੇਰ ਮਹਾਰਾਜ ਕਹਿੰਦੇ ਵੀ ਸਾਡੇ ਬਚਨ ਮੰਨ ਲਾ, ਤਿੰਨ ਬਚਨ ਦਿੱਤੇ ਫਿਰ ਗੁਰੂ ਨਾਨਕ ਸਾਹਿਬ ਨੇ, ਇਹੀ ਬਚਨ ਜਿਹੜੇ ਆਪਾਂ ਪਹਿਲਾਂ ਗੱਲ ਕਰੀ ਹੈ ਬਈ ਗਰੀਬ ਮਾਰ ਨਹੀਂ ਕਰਨੀ, ਝੂਠ ਨਹੀਂ ਬੋਲਣਾ ਤੇ ਨੂਣ ਖਾ ਕੇ ਵੀ ਹਰਾਮ ਨਹੀਂ ਕਰਨਾ। ਇਹ ਤਿੰਨੇ ਬਚਨਾਂ ਦੀ ਭੂਮੀਏ ਨੇ ਕਮਾਈ ਕਰੀ ਤੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋ ਗਈ। ਅਖੀਰੀ ਉਸ ਰਾਜੇ ਨੇ, ਰਾਜੇ ਦੇ ਘਰੇ ਨੇ ਚੋਰੀ ਕੀਤੀ ਸੀ ਤੇ ਚੋਰੀ ਕਬੂਲ ਵੀ ਕਰ ਲਈ ਵੀ ਮੈਂ ਕੀਤੀ ਆ, ਤੇ ਸਮਾਨ ਵੀ ਨਹੀਂ ਉੱਥੋਂ ਲੈ ਕੇ ਆਇਆ, ਸੱਚ ਵੀ ਬੋਲਿਆ, ਗਰੀਬ ਮਾਰ ਵੀ ਨਹੀਂ ਹੋਣ ਦਿੱਤੀ ਤੇ ਰਾਜੇ ਨੇ ਆਪਣਾ ਵਜ਼ੀਰ ਬਣਾ ਲਿਆ ਸੀ। ਬਣੀ ਬਣਾਈ ਕਿਰਪਾ ਨਹੀਂ ਹੈ ਭਾਈ, ਕਿਰਪਾ ਲੈਣੀ ਪੈਣੀ ਆ ਗੁਰੂ ਦੇ ਬਚਨ ਮੰਨ ਕੇ। ਹੁਣ ਐਂ ਨਾ ਕਹੋ ਵੀ ਸਾਖੀ ਅਧੂਰੀ ਛੱਡਤੀ, ਸਾਖੀ ਆਪਾਂ ਸੁਣੀ ਹੋਈ ਆ ਕਈਆਂ ਨੇ ਕਈ ਵਾਰੀ। ਮਹਾਰਾਜ ਕਹਿੰਦੇ ਨੇ, ਰਾਗ ਆਸਾ ਮਹੱਲਾ ਪੰਜਵਾਂ ਘਰ 13ਵਾਂ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਾਂ ਇੱਥੋਂ ਭੂਮੀ ਵਾਲੀ ਸਾਖੀ ਨੂੰ ਸੁਣਨ ਦੀ ਕੋਸ਼ਿਸ਼ ਕੀਤੀ ਸੀ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਦੀ ਕਿਰਪਾ ਕਦੋਂ ਹੁੰਦੀ ਆ? ਗੁਰੂ ਦੇ ਬਚਨ ਮੰਨਣ ਨਾਲ। ਗੁਰੂ ਦੇ ਬਚਨ ਮੰਨਾਂਗੇ ਤਾਂ ਕਿਰਪਾ ਹੋਏਗੀ। ਬਣੀ ਬਣਾਈ ਕਿਰਪਾ ਕਿਤੋਂ ਨਹੀਂ ਹੋਣੀ, ਨਾ ਮਿਲਣੀ ਆ, ਨਾ ਕੋਈ ਦੇਣ ਜੋਗਾ ਹੈਗਾ ਬਣੀ ਬਣਾਈ ਕਿਰਪਾ। ਕਿਰਪਾ ਲੈਣੀ ਪੈਣੀ ਆ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭੂਮੀਆਂ ਨੂੰ ਇਹੀ ਕਿਹਾ ਸੀ ਵੀ ਬਣੀ ਬਣਾਈ ਕਿਰਪਾ ਨਹੀਂ ਹੈਗੀ ਮੇਰੇ ਕੋਲੇ। ਇੱਥੇ ਹੁਣ ਆਪਾਂ ਮੰਨ ਲਈਏ ਵੀ ਬਣੀ ਬਣਾਈ ਕਿਰਪਾ ਕਿਤੋਂ ਵੀ ਨਹੀਂ ਮਿਲਣੀ, ਕਿਰਪਾ ਲੈਣੀ ਪੈਣੀ ਆ ਗੁਰੂ ਦੇ ਬਚਨ ਮੰਨ ਕੇ ਭਾਈ। ਸੱਚ ਬੋਲ, ਗਰੀਬ ਮਾਰ ਨਾ ਕਰ ਤੇ ਕਿਸੇ ਦਾ ਨੂਣ ਖਾ ਕੇ ਵੀ ਹਰਾਮ ਨਹੀਂ ਕਰਨਾ, ਕਿਉਂਕਿ ਨੂਣ ਸਭ ਤੋਂ ਘੱਟ ਪੈਂਦਾ ਤੇ ਸਭ ਤੋਂ ਸਸਤਾ ਹੁੰਦਾ। ਇਸ ਤਰ੍ਹਾਂ ਭਾਈ ਬਚਨ ਮੰਨਾਂਗੇ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਉ। ਆ ਗਈ ਨਾ ਪੰਕਤੀ, ਹੇ ਸਤਿਗੁਰੂ, ਤੇਰੇ ਬਚਨਾਂ ਨੇ ਤੇਰੀ ਸ਼ਰਨ ਪਏ ਅਨੇਕਾਂ ਗੁਣਹੀਣ ਬੰਦਿਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ।
ਗੁਰੂ ਸਾਹਿਬ ਦੇ ਬਚਨ ਮੰਨਣੇ ਨੇ, ਬਚਨ ਮੰਨਿਆਂ ਤੋਂ ਬਿਨਾਂ ਨਹੀਂ ਕਿਰਪਾ ਹੋਣੀ ਭਾਈ। ਅੱਗੇ ਮਹਾਰਾਜ ਦੱਸਦੇ ਨੇ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਹੇ ਸਤਿਗੁਰੂ, ਤੇਰੀ ਸੰਗਤ ਵਿੱਚ ਰਹਿ ਕੇ ਉਹ ਬੰਦੇ ਵੀ ਪਵਿੱਤਰ ਆਚਰਨ ਵਾਲੇ ਬਣ ਗਏ, ਜਿਹੜੇ ਪਹਿਲਾਂ ਬੜੇ ਖਰਬੇ ਸੁਭਾਅ ਵਾਲੇ ਸਨ, ਭੈੜੇ ਆਚਰਨ ਵਾਲੇ ਸਨ ਤੇ ਮੰਦੇ ਬੋਲ ਬੋਲਣ ਵਾਲੇ ਸਨ, ਉਹ ਵੀ ਭਗਤ ਬਣ ਗਏ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਹੇ ਸਤਿਗੁਰੂ, ਤੂੰ ਉਹਨਾਂ ਬੰਦਿਆਂ ਦੀਆਂ ਕੁਲਾਂ ਦੀਆਂ ਕੁਲਾਂ ਵਿਕਾਰਾਂ ਵਿੱਚ ਡਿੱਗਣ ਤੋਂ ਬਚਾ ਲਈਆਂ ਹਨ, ਜਿਹੜੇ ਅਨੇਕਾਂ ਜੂਨਾਂ ਵਿੱਚ ਭਟਕਦੇ ਆ ਰਹੇ ਸਨ ਤੇ ਜਨਮ ਮਰਨ ਦੇ ਗੇੜ ਦੇ ਨਰਕ ਵਿੱਚ ਪਏ ਆ ਰਹੇ ਸਨ। ਅੱਗੇ ਮਹਾਰਾਜ ਦੱਸਦੇ ਨੇ, ਕੋਇ ਨਾ ਜਾਣੇ ਕੋਇ ਨਾ ਮਾਨੇ ਸੇ ਪ੍ਰਗਟ ਹਰ ਦੁਆਰੇ। ਤੇਰੀ ਮਿਹਰ ਨਾਲ ਉਹ ਮਨੁੱਖ ਵੀ ਪ੍ਰਭੂ ਦੇ ਦਰ ਤੇ ਆਦਰ ਮਾਣ ਹਾਸਲ ਕਰਨ ਜੋਗੇ ਹੋ ਗਏ, ਜਿਨ੍ਹਾਂ ਨੂੰ ਪਹਿਲਾਂ ਕੋਈ ਜਾਣਦਾ ਪਛਾਣਦਾ ਨਹੀਂ ਸੀ, ਜਿਨ੍ਹਾਂ ਨੂੰ ਜਗਤ ਵਿੱਚ ਕੋਈ ਆਦਰ ਨਹੀਂ ਸੀ ਦਿੰਦਾ, ਉਹ ਵੀ ਤੇਰੀ ਮਿਹਰ ਨਾਲ ਮਨੁੱਖ ਪ੍ਰਭੂ ਦੇ ਦਰ ਤੇ ਆਦਰ ਮਾਣ ਹਾਸਲ ਕਰਨ ਜੋਗੇ ਹੋ ਗਏ ਹਨ। ਵਾਹਿਗੁਰੂ। ਕਵਨ ਉਪਮਾ ਦਿਓ ਕਵਨ ਵਡਾਈ, ਨਾਨਕ ਖਿਨ ਖਿਨ ਵਾਰੇ। ਹੇ ਨਾਨਕ, ਸਤਿਗੁਰੂ, ਮੈਂ ਤੇਰੇ ਵਰਗਾ ਹੋਰ ਕਿਸ ਨੂੰ ਆਖਾਂ? ਮੈਂ ਤੇਰੀ ਕੀ ਸਿਫਤ ਕਰਾਂ? ਮੈਂ ਤੈਥੋਂ ਹਰੇਕ ਖਿਨ ਸਦਕੇ ਜਾਂਦਾ ਹਾਂ। ਸੁਰਤ ਨਾਲ ਬੈਠੋ ਜੀ, ਸੁਰਤ ਨਾਲ। ਆਸਾ ਮਹੱਲਾ ਪੰਜਵਾਂ। ਬਾਬਰ ਸੋਏ ਰਹੇ। ਇਹ ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਹੈ। ਮਹਾਰਾਜ ਕਹਿੰਦੇ, ਬਾਬਰ ਸੋਏ ਰਹੇ ਰਹਾਉ। ਮਾਇਆ ਦੇ ਮੋਹ ਵਿੱਚ ਝੱਲੇ ਹੋਏ ਮਨੁੱਖ ਗਫਲਤਾ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਹਨ। ਮੋਹ ਕੁਟੰਬ ਬਿਖੇ ਰਸ ਮਾਤੇ, ਮਿਥਿਆ ਗਹਿਨ ਗਏ। ਅਜਿਹੇ ਬੰਦੇ ਪਰਿਵਾਰ ਦੇ ਮੋਹ ਅਤੇ ਵਿਸ਼ਿਆਂ ਦੇ ਸੁਆਦਾਂ ਵਿੱਚ ਮਸਤ ਹੋ ਕੇ ਕੂੜੀਆਂ ਗੱਲਾਂ, ਕੂੜੀਆਂ ਮੱਲਾਂ ਮੱਲ।